ਹਾਂਜੀ ਮੈਮ, ਕੀ ਕਰਦੇ ਪਏ?
ਕੁਛ ਵੀ ਨਹੀਂ, ਬਸ ਫੋਨ ਵੇਂਹਦੀ ਪਈ ਸੀ।
ਅੱਛਾ, ਤੇ ਅੱਜ ਨਾ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਏ।
ਪੁੱਛੋ।
ਤੁਸੀਂ ਮੈਨੂੰ ਆਪਦੀ ਲਾਈਫ ਬਾਰੇ ਦੱਸੋ।
ਲਾਈਫ ਬਾਰੇ ਮਤਲਬ ਕਿਵੇਂ, ਵਿਆਹ ਤੋਂ ਪਹਿਲਾਂ ਕਿ ਬਾਅਦ ਦੀ, ਕਿਵੇਂ?
ਨਹੀਂ, ਵਿਆਹ ਤੋਂ ਬਾਅਦ ਵਾਲੀ। ਵਿਆਹ ਤੋਂ ਪਹਿਲਾਂ ਵਾਲੀ ਤਾਂ ਆਪਾਂ ਫਿਰ ਇੱਕ ਦਿਨ ਡਿਸਕਸ ਕਰਾਂਗੇ, ਵਿਆਹ ਤੋਂ ਬਾਅਦ ਵਾਲੀ ਲਾਈਫ ਬਾਰੇ ਦੱਸੋ।
ਸਾਡੇ ਵਿਆਹ ਨੂੰ ਤਾਂ 19 ਸਾਲ ਹੋ ਗਏ ਆ ਤੇ ਇੱਕ ਵਲੌਗ ਵਿੱਚ ਕਿਵੇਂ ਡਿਸਕ੍ਰਾਈਬ, ਚਲੋ ਮੈਂ ਸ਼ਾਰਟਕਟ 'ਚ ਦੱਸ ਦਿੰਨੀ ਆ ਨਾ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਮਤਲਬ ਮੈਂ ਪਲੱਸ 2 ਤੋਂ ਬਾਅਦ ਫਸਟ ਈਅਰ 'ਚ ਜਿਵੇਂ ਪੜ੍ਹਦੀ ਸੀ, ਜਦੋਂ ਮੇਰਾ ਵਿਆਹ ਹੋ ਗਿਆ ਤੇ ਅਸੀਂ ਮੰਗੇ ਪਤਾ ਕਿਹੜੇ ਕਲਾਸ 'ਚ ਗਏ?
ਹਾਂਜੀ। ਹਾਂਜੀ।
8th class 'ਚ।
ਓ, ਐਡੀ ਛੇਤੀ?
ਉਹੀ ਵੀ ਮਤਲਬ ਜਿਹੜੀ ਮੇਰੀ ਵਿਚੋਲਨ ਸੀ ਨਾ, ਉਹ ਮੇਰੀ ਦਾਦੀ ਦੀ ਭਤੀਏ ਨੂੰਹ ਸੀ ਤੇ ਮੇਰੀ ਤਾਈ ਸੱਸ ਦੀ ਭਤੀਜੀ ਸੀ ਸੱਕੀ।
ਹਾਂਜੀ। ਅੱਛਾ।
ਉਹ ਜਾਣਦੇ ਸੀ ਇੱਕ ਦੂਜੇ ਨੂੰ, ਅਸੀਂ ਉੱਥੇ ਜਾਂਦੇ ਆਉਂਦੇ ਸੀ ਨਾ ਤਾਈ ਦੇ ਪੇਕੇ, ਤਾਂ ਅਸੀਂ ਪਹਿਲਾਂ ਹੀ ਜਾਂਦੇ ਆਉਂਦੇ ਸੀਗੇ।
ਹਾਂਜੀ।
ਤੇ ਦਾਦੀ ਮੇਰੀ ਨੂੰ ਵੀ ਸੀਗੀ ਮਤਲਬ ਵਧੀਆ ਫੈਮਿਲੀ 'ਚ ਵੀ ਕਰਨਾ ਵਿਆਹ, ਤੇ ਤਾਂ ਉਹਨਾਂ ਨੂੰ ਪਤਾ ਸੀ ਵੀ ਉਹਨਾਂ ਦੀ ਭੂਆ ਦਾ ਦਿਓਰ ਦਾ ਮੁੰਡਾ ਵਿਆਹੁਣ ਵਾਲਾ ਹੈ। ਪਹਿਲਾ ਰਿਸ਼ਤਾ ਵੀ ਮੈਨੂੰ ਇਹੀ ਆਇਆ ਤੇ ਪਹਿਲਾ ਹੀ ਸਿਰੇ ਚੜ ਗਿਆ, ਕਿਉਂਕਿ ਐਡੀ ਛੋਟੀ ਉਮਰ 'ਚ ਹੀ ਰਿਸ਼ਤਾ ਜਦੋਂ ਆ ਗਿਆ ਹਨਾ, ਤੇ ਉਦੋਂ ਹੀ ਪ੍ਰਵਾਨ ਚੜ ਗਿਆ।
ਹਾਂਜੀ, ਪਹਿਲਾਂ ਹੀ ਸਿਰੇ ਚੜ ਗਿਆ। ਹਾਂਜੀ।
ਤੇ ਕੀ ਹੋਇਆ ਕਿ ਬਾਅਦ 'ਚ ਬੀਏ ਵੀ ਮੈਂ ਬਾਅਦ 'ਚ ਕੀਤੀ ਆ, ਵਿਆਹ ਤੋਂ ਬਾਅਦ ਹੀ। ਹਾਂ, ਬੀਏ ਫਸਟ ਈਅਰ ਦੇ ਪੇਪਰ ਮੈਂ ਵਿਆਹ ਤੋਂ ਬਾਅਦ ਦਿੱਤੇ ਆ, ਜਿਵੇਂ ਫਰਵਰੀ 'ਚ ਮੇਰਾ ਵਿਆਹ ਹੋ ਗਿਆ ਤੇ ਬਾਅਦ 'ਚ ਆਪਣੇ ਅਪ੍ਰੈਲ, ਮਾਰਚ ਅਪ੍ਰੈਲ ਜਿਹੇ 'ਚ ਪੇਪਰ ਹੁੰਦੇ ਹੁੰਦੇ ਆ ਨਾ।
ਵਿਆਹ ਤੋਂ ਬਾਅਦ। ਹਾਂਜੀ। ਹਾਂਜੀ, ਇਹ ਦੋ ਕੁ ਜਿਹੇ ਹੁੰਦੇ ਹੁੰਦੇ।
ਇੱਥੇ ਕਿ ਹੁਣ ਤਾਂ ਮੈਨੂੰ ਇਹ ਵੀ ਚੇਤਾ ਭੁੱਲ ਗਿਆ ਕਦੋਂ ਹੁੰਦੇ ਹੁੰਦੇ ਸੀ, ਟਾਈਮ ਹੀ ਬਹੁਤ ਹੋ ਗਿਆ। 2005 'ਚ ਮੈਂ ਕੀਤੀ ਪਲੱਸ 2, 2006 'ਚ ਸਾਡਾ ਹੋ ਗਿਆ ਵਿਆਹ। ਤੇ ਵਿਆਹ ਕੀ ਹੋਇਆ, ਬਸ ਕਹਿ ਲਓ ਜਿਵੇਂ ਵੀ ਬਚਪਨ 'ਚ ਆਪਾਂ ਹਨਾ, ਬਚਪਨਾ ਹੀ ਹੁੰਦਾ ਜੇ ਆਪਾਂ ਪਲੱਸ 2 ਕੀਤੀ ਹੁੰਦੀ ਜਦੋਂ ਸਹੇਲੀਆਂ 'ਚ, ਬਸ ਆਪਾਂ ਨੂੰ ਇੰਨਾ ਹੀ ਪਤਾ ਹੁੰਦਾ ਹੈ, ਖਾਣ ਪੀਣ ਦੀ ਵੀ ਨਹੀਂ ਪਰਵਾਹ ਹੁੰਦੀ, ਸਹੇਲੀਆਂ ਨਾਲ ਇੰਜੋਏ ਕਰਨਾ ਹੈ, ਗੱਲਾਂ ਬਾਤਾਂ।
ਹਾਂਜੀ।
ਘਰੇ ਵੀ ਆ ਕੇ ਮੈਂ ਸਹੇਲੀਆਂ ਨੂੰ ਫੋਨ ਲਾ ਲੈਣਾ ਤੇ ਮੰਮੀ ਤੋਂ ਝਿੜਕਾਂ ਪੈਣੀਆਂ ਵੀ ਉੱਥੋਂ ਹੀ ਆਈ ਆ ਤੂੰ ਫਿਰ ਸਹੇਲੀਆਂ ਨੂੰ ਫੋਨ ਲਾ ਲਿਆ। ਵੀ ਲਾਪਰਵਾਹ ਲਾਈਫ ਹੁੰਦੀ ਸੀ, ਵੱਧ ਤੋਂ ਵੱਧ ਮੰਮੀਆਂ ਨਾਲ ਕੰਮ ਕਰਾ ਦੇਣਾ, ਉਹ ਇੰਜੋਏ ਕਰਨਾ, ਉਹ ਵੀ ਕੰਮ ਕਰਦੇ ਕਰਦੇ ਗਾਣੇ ਗਾਉਂਦੇ ਫਿਰੋ, ਸ਼ੇਰੋ ਸ਼ਾਇਰੀ ਕਰ ਲਓ ਟੀਚਰਾਂ ਨਾਲ ਹਨਾ, ਉਹ ਲਾਈਫ ਸੀਗੀ ਇੱਕ ਚਿੱਲ ਲਾਈਫ।
ਬਸ। ਹਾਂਜੀ।
ਤੇ ਇੱਕਦਮ ਮਤਲਬ 1.5 ਸਾਲ ਤਾਂ ਮੈਂ ਬਹੁਤ ਵਧੀਆ ਆਪਦੇ ਸਹੁਰੇ ਘਰ ਬੜਾ ਸੁੱਖ ਲਿਆ, ਪਰ ਉਸ ਤੋਂ ਬਾਅਦ ਜਿਵੇਂ ਕਹਿ ਲਓ ਦੁੱਖਾਂ ਦਾ ਪਹਾੜ ਉਦਣ ਟੁੱਟਿਆ ਜਿੱਦਣ ਵੀ 1.5 ਸਾਲ ਬਾਅਦ ਮੇਰੀ ਸਾਸੂ ਮਾਂ ਦੀ ਡੈਥ ਹੋਈ।
ਹਾਂਜੀ।
ਤੇ ਡੈਥ ਵੀ ਕਦੋਂ ਹੋਈ?
ਹਾਂਜੀ।
ਜਿਸ ਦਿਨ ਜਗਸੀਰ ਪੈਦਾ ਹੁੰਦਾ ਹੈ, 13 ਜੁਲਾਈ ਦਾ ਇਹਦਾ ਬਰਥ ਆ, ਤੇ 11 ਜੁਲਾਈ 2007 ਦੇ ਵਿੱਚ ਮਤਲਬ ਮੇਰੀ ਸੱਸ ਪੂਰੇ ਹੋ ਜਾਂਦੇ ਆ।
ਹਾਂਜੀ।
ਕਿਉਂਕਿ ਉਦੋਂ ਸਾਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਮੰਮੀ ਦੇ ਜਾਣ ਦਾ ਗਮ ਕਰੀਏ ਕਿ ਜਗਸੀਰ ਦੇ ਆਉਣ ਦੀ ਖੁਸ਼ੀ ਕਰੀਏ, ਕਿਉਂਕਿ ਬੜਾ ਸਾਨੂੰ ਸੀਗਾ, ਮੈਂ ਉੱਥੇ ਰਹੀ, ਮਤਲਬ ਮੈਂ ਉੱਥੇ ਹਸਪੀਟਲ 'ਚ ਰਹੀ ਤੇ ਉਧਰੋਂ ਜਗਸੀਰ ਨੂੰ ਅਲੱਗ ਹਸਪੀਟਲ 'ਚ ਬੱਚਿਆਂ ਦੇ, ਕਿਉਂਕਿ ਇਹਦੇ ਪਾਣੀ ਪੈ ਗਿਆ ਸੀ ਤੇ ਮੈਂ ਅਲੱਗ ਰੋਂਦੀ ਰਹਿਣਾ। ਮਤਲਬ ਉਹ ਚੀਜ਼ਾਂ ਬੜੀਆਂ, ਉਸ ਟਾਈਮ ਮੈਨੂੰ ਖੁਸ਼ ਰਹਿਣਾ ਚਾਹੀਦਾ ਸੀ, ਪਰ ਮੈਂ ਉਸ ਟਾਈਮ ਰਹੀ ਦੁਖੀ, ਕਿਉਂਕਿ ਇਹਦੇ ਪਾਪਾ ਇੱਧਰ ਬਿਜ਼ੀ ਹੋ ਗਏ ਮੰਮੀ ਦੇ ਕਰਕੇ, ਹਨਾ, ਆਉਣਾ ਜਾਣਾ, ਭੈਣ ਭਰਾ ਆਉਂਦੇ ਜਾਂਦੇ ਸੀਗੇ।
ਹਾਂਜੀ।
ਤੇ ਉਹ ਚੀਜ਼ ਜਿਵੇਂ ਕਹਿ ਲਓ ਇਹਨਾਂ ਨੇ ਰਾਤ ਨੂੰ ਜਾਣਾ, ਮੈਂ ਸਾਰਾ ਦਿਨ ਵੇਟ ਕਰਨੀ, ਕਿਉਂਕਿ ਉਸ ਟਾਈਮ ਤੇ ਆਪਾਂ ਨੂੰ ਸਭ ਤੋਂ ਜ਼ਿਆਦਾ ਨੀਡ ਹੁੰਦੀ ਹੈ ਹਸਬੈਂਡ ਦੀ, ਹਨਾ। ਬਾਕੀ ਫੈਮਿਲੀ ਮੈਂਬਰ ਜਿਵੇਂ ਮੇਰੇ ਸੀਗੇ ਕੋਲ, ਪਰ ਕਹਿ ਲਓ ਕਿ ਵੇਟ ਰਹਿੰਦੀ ਆ।
ਹਾਂਜੀ।
ਤੇ ਹਸਪੀਟਲ 'ਚ ਮੈਂ ਆਪਣੇ ਆਪ ਨੂੰ ਬੜਾ ਵੀ ਇਕੱਲਾ ਮਹਿਸੂਸ ਕਰਦੀ ਸੀ ਬਿਨਾਂ ਇਹਨਾਂ ਤੋਂ। ਫਿਰ ਕਹਿ ਲਓ ਕਿ ਪਾਪਾ ਦੀ ਤਾਂ ਪਹਿਲਾਂ ਹੀ ਡੈਥ ਹੋਈ ਹੋਈ ਸੀ ਇਹਨਾਂ ਦੀ। ਪਿੱਛੇ ਜਿਵੇਂ ਕੁਝ ਕੁ ਭੈਣ ਭਰਾਵਾਂ ਨੂੰ ਪਤਾ ਵੀ ਮੇਰੇ ਪਾਪਾ ਵੀ ਨਹੀਂ ਹੈਗੇ ਪੇਕੇ ਪਰਿਵਾਰ 'ਚ ਵੀ, ਹੈ ਨਾ। ਤੇ ਫਿਰ ਇੱਥੇ ਵੀ ਪਾਪਾ ਨਹੀਂ ਸੀ ਹੈਗੇ, ਇਹ ਛੋਟੇ ਸੀ ਜਦੋਂ ਇਹਨਾਂ ਦੇ ਪਾਪਾ ਦੀ ਡੈਥ ਹੋ ਗਈ ਸੀ। ਤੇ ਮੰਮੀ ਨੇ ਕਹਿ ਲਓ ਮੰਮੀ ਸਾਡੇ ਲਈ ਸਭ ਕੁਝ ਸੀ। ਤੇ ਮੰਮੀ ਦਾ ਸੁਭਾਅ ਇੰਨਾ ਜ਼ਿਆਦਾ ਚੰਗਾ ਸੀ ਨਾ ਕਿ ਕਈ ਵਾਰੀ ਹੁੰਦਾ ਨਾ ਕੋਈ ਨੂੰਹ ਸੱਸ ਦਾ ਕੋਈ ਊਚ ਨੀਚ ਜਾਂ ਝਿੜਕ ਨਹੀਂ, ਮੈਨੂੰ ਸਾਰਿਆਂ ਨੇ ਕਹਿਣਾ, ਆਂਢ ਗੁਆਂਢ ਨੇ, ਸਾਡੇ ਰਿਸ਼ਤੇਦਾਰਾਂ ਨੇ, ਤੂੰ ਨੂੰਹ ਨੂੰ ਕੰਮ ਨਹੀਂ ਇੰਨਾ ਦੱਸਦੀ। ਤੇ ਉਹਨਾਂ ਨੇ ਕਹਿਣਾ ਕਿ ਨਹੀਂ, ਜਿਹੋ ਜਿਹੀ ਮੇਰੀ ਧੀ ਆ, ਮੈਂ ਧੀ ਨੂੰ ਨਹੀਂ ਕਦੇ ਦੱਸਿਆ। ਤੇ ਆਪਦੀ ਮਰਜ਼ੀ ਨਾਲ ਮੈਂ ਜੋ ਮਰਜ਼ੀ ਕਰ ਲੈਂਦੀ ਸੀ, ਹੈਲਪ ਕਰ ਦਿੰਦੀ ਸੀ, ਪਰ ਮੈਂ ਆਪਦੇ ਸਿਰ ਤੇ ਕੋਈ ਨਹੀਂ ਸੀ ਜ਼ਿੰਮੇਵਾਰੀ ਲਈ।
ਵੀ ਕੋਈ ਬੋਝ ਨਹੀਂ ਪਾਇਆ ਮਨ ਤੇ।
ਸਾਰਾ ਕੋਈ ਬੋਝ ਨਹੀਂ, ਨਾ ਪੈਸੇ ਧੇਲੇ ਦਾ, ਨਾ ਦੇਣ ਲੈਣ ਦਾ। ਉਹ ਬਸ 1.5 ਸਾਲ ਮੇਰਾ ਪੂਰਾ ਚਿਲ ਟਾਈਪ ਸੀ ਵੀ ਰੋਟੀ ਮੰਮੀ ਨੇ ਬਣਾ ਦੇਣੀ, ਮੈਂ ਫੜਾ ਦੇਣੀ, ਭਾਂਡੇ ਧੋ ਦੇਣੇ, ਦੁੱਧ ਨੂੰ ਉਬਾਲਾ ਦਵਾਤਾ, ਉਤਲੇ ਪੁਤਲੇ ਮਤਲਬ ਕਰਦੀ ਫਿਰਨਾ, ਮੰਜੇ ਡਾਹ ਤੇ ਬਿਸਤਰੇ ਵਿਛਾ ਤੇ।
ਹਾਂਜੀ।
ਵੀ ਮਤਲਬ ਮੇਨ ਜਿਹੜੀ ਡੂੰਘੀ ਜ਼ਿੰਮੇਵਾਰੀ ਜਿਵੇਂ ਆਪਾਂ ਹੁਣ ਸਾਰਾ ਸਿਰ ਤੇ, ਉਹ ਚੀਜ਼ ਨਹੀਂ ਸੀ ਹੈਗਾ।
ਹਾਂਜੀ।
ਸੌਦਾ ਨਹੀਂ ਪਤਾ ਕਿੱਥੋਂ ਆਉਂਦਾ ਹੈ, ਬਸ ਵਰਤ ਲੈਣਾ। ਤੇ ਇੰਨਾ ਵੀ ਨਹੀਂ ਸੀ ਉਦੋਂ ਪਤਾ ਹੁੰਦਾ ਮੈਨੂੰ ਕਿ ਸੌਦਾ ਖਤਮ ਹੋਣ ਜਾ ਰਿਹਾ ਤੇ ਦੱਸਣਾ ਹੈ। ਉਦੋਂ ਆਹ ਚੀਜ਼ਾਂ ਦੀ ਵੀ ਨਹੀਂ।
ਹਾਂਜੀ, ਜਿਵੇਂ ਮੈਂ ਹੁਣ ਅਣਗਹਿਲੀ ਕਰ ਜਾਂਦੀ।
ਹਾਂ। ਹਾਂ, ਜਿਵੇਂ ਤੈਨੂੰ ਮੈਂ ਦੱਸਦੀ ਨਹੀਂ ਨਾ, ਤੁਸੀਂ ਮੈਨੂੰ ਦੱਸਿਆ ਨਹੀਂ ਹੈ ਨਾ ਆਹ ਚੀਜ਼ ਖਤਮ ਆ।
ਹਾਂਜੀ।
ਤੇ ਮੈਨੂੰ ਕੀ ਹੋਇਆ, ਇੱਕ ਦਿਨ ਰੱਬੋਂ ਹੀ ਮੈਂ ਰੋਜ਼ ਡੇਲੀ ਆਟਾ ਗੁੰਨਦੀ ਹੁੰਦੀ ਸੀ, ਰੱਬੋਂ ਹੀ ਮੰਮੀ ਨੇ ਵੇਖ ਲਈ ਮੱਟੀ ਤੇ ਮੰਮੀ ਕਹਿੰਦੀ, ਹਾਏ ਆਟਾ ਤੇ ਇੱਕ ਦਿਨ ਦਾ ਰਹਿ ਗਿਆ, ਚਰਨਜੀਤ ਤੂੰ ਤਾਂ ਦੱਸਿਆ ਨਹੀਂ, ਆਪਾਂ ਤਾਂ ਪੀਣ ਬਣਾਉਣਾ ਜੇ। ਤੇ ਮੈਨੂੰ ਉਸ ਦਿਨ ਪਤਾ ਲੱਗਾ ਵੀ ਇਹ ਦੱਸੀ ਦਾ ਵੀ ਹੁੰਦਾ ਹੈ, ਦੱਸਣਾ ਵੀ ਇਹ ਨਹੀਂ ਬਸ ਇਕੱਲਾ ਗੁੰਨਣਾ ਹੀ ਜ਼ਿੰਮੇਵਾਰੀ ਆ।
ਸਭ ਤੋਂ ਪਹਿਲਾਂ।
ਵੀ ਇਹੋ ਜਿਹਾ ਦਿਮਾਗ ਹੁੰਦਾ ਸੀ ਤੇ
ਵੀ ਬਚਪਨਾ ਸੀ ਨਾ ਉਦੋਂ, ਹਨਾ।
ਬਹੁਤ।
ਵੀ
ਤੇ ਐਸੀ ਜ਼ਿੰਮੇਵਾਰੀ ਪਈ, ਐਸੀ ਜਿਵੇਂ ਨਾ ਮੈਂ ਮੰਮੀ ਨੇ ਰੋਟੀ ਬਣਾਉਣੀ ਕਰਨੀ ਤੇ ਮੰਮੀ ਨੇ ਇਹ ਕਹਿਣਾ ਵੀ ਜੇ ਕਿਸੇ ਨੇ ਕਹਿਣਾ ਤੂੰ ਆਪ ਕਿਉਂ ਬਣਾਉਣੀ ਆ, ਵੀ ਆਪਦੀ ਨੂੰਹ ਨੂੰ ਕਿਹਾ ਕਰ ਉਹ ਰੋਟੀ ਬਣਾਵੇ, ਤੇ ਇਹਨੇ ਕਹਿਣਾ ਨਹੀਂ ਨਿਆਣੀ ਹੈਗੀ, ਉਹਦਾ ਹੱਥ ਸੜ ਜੂਗਾ। ਤੇ ਜਦੋਂ ਮੰਮੀ ਦੀ ਡੈਥ ਹੋਈ ਨਾ, ਇੱਕ ਦਿਨ ਮੈਂ ਬੜੀ ਬਿਮਾਰ, ਮੇਰੇ ਪੇਟ 'ਚ ਬਹੁਤ ਜ਼ਿਆਦਾ ਵੀ ਦਰਦ ਹੁੰਦੀ ਪਈ ਸੀਗੀ, ਤੇ ਪਰ ਮੈਂ ਕਿਸੇ ਨੂੰ ਦੱਸਿਆ ਨਹੀਂ। ਮੇਰੀ ਨਾਨੀ ਸੱਸ ਵੈਸੇ ਮੇਰੇ ਕੋਲ ਰਹਿੰਦੇ ਸੀ, ਬਹੁਤ ਚੰਗੇ, ਉਹ ਵੀ ਉਸ ਤੋਂ ਵੱਧ ਚੰਗੇ, ਉਹਨਾਂ ਨੇ ਮੇਰੀ ਬਹੁਤ ਕੇਅਰ ਕੀਤੀ। ਤੇ ਨਨਾਣ ਸੀ ਮੇਰੀ ਕੁਆਰੀ, ਤੇ ਚਲੋ ਉਹਨੂੰ ਤਾਂ ਮੈਂ ਕੀ ਕਹਿਣਾ ਕੁਆਰੀ ਨਨਾਣ ਨੂੰ ਵਿਚਾਰੀ ਨੂੰ, ਤੇ ਮੈਂ ਨਾਲੇ ਰੋਟੀ ਪਕਾਈ ਜਾਵਾਂ, ਨਾਲੇ ਮੇਰੀ ਮੰਮੀ ਦੀ ਉਹ ਵਰਡਿੰਗ ਯਾਦ ਆਈ ਜਾਵੇ ਤੇ ਮੈਂ ਬੜਾ ਰੋਈ ਅੰਦਰ, ਨਾਲੇ ਰੋਟੀਆਂ ਪਕਾਈਆਂ, ਨਾਲੇ ਮੈਂ ਰੋਈ ਵੀ ਮੰਮੀ ਹੁੰਦੇ ਤੇ ਅੱਜ ਮੈਨੂੰ ਹਨਾ ਇਹ ਚੀਜ਼ ਫੀਲ ਕਰਦੇ ਵੀ ਮੇਰੀ ਨੂੰਹ ਧੀ ਠੀਕ ਨਹੀਂ ਗੀ, ਮੈਂ ਆਪੇ ਮਤਲਬ ਮੈਂ ਸਮਝ ਗਈ ਸੀ ਆਪਦੀ ਜ਼ਿੰਮੇਵਾਰੀ ਨੂੰ।
ਹਾਂਜੀ।
ਕਹਿਣ ਦਾ ਭਾਵ ਮੈਂ ਕਹਿ ਵੀ ਸਕਦੀ ਸੀ, ਨਾਨੀ ਸੱਸ ਮੇਰੀ ਵਧੀਆ ਸੀ, ਉਦੋਂ ਰੋਟੀਆਂ ਵੀ ਬਣਾ ਸਕਦੀ ਸੀ, ਨਾ ਉਹ ਮਨਾ ਹੀ ਕਰਦੇ ਸੀ, ਪਰ ਮੈਨੂੰ ਖੁਦ ਨੂੰ ਅਹਿਸਾਸ ਹੋ ਗਿਆ ਸੀ ਵੀ ਮੇਰੀ ਜ਼ਿੰਮੇਵਾਰੀ ਆ, ਚਾਹੇ ਮੈਂ ਠੀਕ ਆ ਚਾਹੇ ਮੈਂ ਬਿਮਾਰ ਆ, ਮੈਂ ਇਹ ਕੰਮ ਕਰਨਾ ਕਰਨਾ।
ਹਾਂਜੀ।
ਚਲੋ ਵੱਡਾ ਬੇਟਾ ਹੋਇਆ, 4 ਕੁ ਸਾਲ ਬਾਅਦ ਛੋਟਾ ਬੇਟਾ ਹੋ ਗਿਆ, ਦਿਲ ਖੁਸ਼। ਤੇ 2007 ਚ ਮੰਮੀ ਦੀ ਡੈਥ ਹੁੰਦੀ ਹੈ ਤੇ 2011 ਦੇ ਵਿੱਚ ਅਸੀਂ ਮੇਰੀ ਨਨਾਣ ਦਾ ਵਿਆਹ ਕਰਦੇ ਹਾਂ। ਬੜੇ ਹੀ ਚਾਵਾਂ ਨਾਲ, ਬਹੁਤ ਹੀ ਅਸੀਂ ਮੁੰਡਿਆਂ ਵਾਂਗੂ ਉਹਦਾ ਵਿਆਹ ਕੀਤਾ। ਹਰ ਇੱਕ ਸ਼ਹਿਰ 'ਚ ਉਹਦੀ ਸ਼ੋਪਿੰਗ ਕੀਤੀ, ਕਿਹੜਾ ਸ਼ਹਿਰ ਸੀ ਜਿੱਥੋਂ ਅਸੀਂ ਸ਼ੋਪਿੰਗ ਨਹੀਂ ਕੀਤੀ, ਹੈ ਨਾ। ਤੇ ਪਰ ਉਹ ਵੀ ਜ਼ਿਆਦਾ ਸਮਾਂ ਸਾਡੇ ਨਾਲ ਨਹੀਂ ਰਹਿ ਸਕੀ। ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਸੀਗਾ ਵੀ 2007 11 'ਚ ਅਸੀਂ ਮੈਰਿਜ ਕਰਦੇ ਹਾਂ ਤੇ ਮੈਨੂੰ ਲੱਗਦਾ 18 'ਚ ਮੇਬੀ 18 'ਚ ਸ਼ਾਇਦ ਉਹਨਾਂ ਦੀ ਡੈਥ ਹੋ ਗਈ। ਜਿਵੇਂ 7 ਕੁ ਸਾਲ ਉਹ ਵਿਆਹੇ ਰਹੇ ਉੱਥੇ।
ਹਾਂਜੀ।
ਤੇ ਉਹ ਇੱਥੇ ਜ਼ਿਆਦਾ ਬਿਮਾਰ ਰਹੇ ਸੀ, ਸਾਡੇ ਕੋਲ ਛੱਡ ਗਏ ਅਸੀਂ ਉਹਨੂੰ। ਤੇ ਬੜਾ ਸੋਹਣਾ ਸਮਾਂ ਸੀ, ਅਸੀਂ ਲੋਹੜੀ ਦੀਵਾਲੀ ਲੈ ਕੇ ਜਾਣਾ ਉਹਦੇ ਕੋਲ, ਉਹਨੇ ਸਾਡੇ ਕੋਲ ਗਰਮੀਆਂ ਦੀਆਂ, ਜਿਵੇਂ ਆਹ ਮਹੀਨਾ ਨਾ, ਇਹ ਮਹੀਨਾ ਮੈਂ ਹਮੇਸ਼ਾ ਸੈਡ ਹੀ ਰਹਿੰਦੀ ਹਾਂ, ਮੈਨੂੰ ਮਤਲਬ ਨਹੀਂ ਚਾਅ ਓਡਾ ਚੜ੍ਹਦਾ, ਅੰਦਰੋਂ ਦੁੱਖ ਹੀ ਰਹਿੰਦਾ ਮਨ 'ਚ ਵੀ ਕਹਿ ਲਓ ਵੀ ਉਹ ਹਰ ਮਹੀਨੇ ਪੂਰਾ ਡੇਢ ਮਹੀਨਾ ਉਹਨੇ ਸਾਡੇ ਕੋਲ ਰਹਿ ਕੇ ਜਾਣਾ, ਪੂਰਾ ਇੰਜੋਏ ਕਰਨਾ।
ਹਾਂਜੀ।
ਮੈਂ ਕਦੇ ਕੁਛ ਬਣਾ ਲੈਣਾ, ਕਦੇ ਕੁਛ ਬਣਾ ਲੈਣਾ ਉਹਦੇ ਵਾਸਤੇ। ਵੀ ਮੈਨੂੰ ਹੁੰਦਾ ਸੀ ਆਈ ਆ ਤੇ ਉਹਨੂੰ ਪੁੱਛ ਕੇ ਚੀਜ਼ ਬਣਾਉਣੀ ਵੀ ਤੇਰੀ ਕਿਹੜੀ ਚੀਜ਼ ਨੂੰ ਦਿਲ ਕਰਦਾ ਹੈ, ਤੇ ਉਹਨੇ ਦੱਸਣਾ ਵੀ ਬੇਝਿਜਕ ਹੋ ਕੇ। ਕਦੇ ਨਹੀਂ ਸੀ ਉਹਨੇ ਫੀਲ ਕੀਤਾ ਵੀ ਮੇਰੀ ਮਾਂ ਹੁੰਦੀ ਤੇ ਮੇਰੇ ਲਈ ਆਹ ਕਰਦੀ। ਮਤਲਬ ਸਾਡਾ ਬੌਂਡ ਵਿਆਹ ਤੋਂ ਬਾਅਦ ਤਾਂ ਹੋਰ ਜ਼ਿਆਦਾ ਮੈਚੁਰ ਹੋ ਗਈ ਸੀ ਤੇ ਮੇਰਾ ਉਹਦੇ ਨਾਲ ਬੌਂਡ ਇੰਨਾ ਵਧੀਆ ਹੋ ਗਿਆ ਸੀ। ਪਰ ਨਹੀਂ ਸੀ ਪਤਾ ਕਿ ਮਤਲਬ ਮੇਰੀ ਲਾਈਫ 'ਚ ਸਹੁਰੇ ਪਰਿਵਾਰ 'ਚ ਰਹਿ ਕੀ ਗਿਆ, ਵੀ ਮੇਰੀ ਸੱਸ ਸਹੁਰੇ ਦੀ ਇੱਕ ਨਿਸ਼ਾਨੀ ਸੀ, ਉਹ ਵੀ ਨਹੀਂ ਮੇਰੇ ਕੋਲ ਰਹੀ ਤੇ ਰਹਿ ਕੀ ਗਿਆ ਮੈਂ ਤੇ ਮੇਰਾ ਬੰਨਾ, ਹਨਾ, ਤੇ ਬਾਕੀ ਬੱਚੇ ਸਾਡੇ। ਮਤਲਬ ਉਹ ਟਾਈਮ ਇੰਨਾ ਟਫ ਟਾਈਮ ਸੀ ਨਾ, ਮੰਮੀ ਜਦੋਂ ਗਏ ਉਦੋਂ ਫਿਰ ਵੀ ਅਸੀਂ ਸੰਭਾਲ ਲਿਆ ਸੀ ਆਪਣੇ ਆਪ ਨੂੰ ਕਿ ਮੇਰੇ ਕੋਲ ਨਨਾਣ ਸੀ, ਮੇਰੇ ਕੋਲ ਮੇਰਾ ਛੋਟਾ ਬੇਬੀ ਸੀ, ਅਸੀਂ ਉਹਦੇ ਆਰੇ ਲੱਗ ਗਏ। ਅਸੀਂ ਨਨਾਣ ਭਰਜਾਈ ਨੇ ਕਦੇ ਉਹਨੇ ਨਵਾਉਣਾ ਜਗਸੀਰ ਨੂੰ, ਕਦੇ ਮੈਂ ਨਵਾਉਣਾ, ਕਦੇ ਉਹਨੇ ਖਿਡਾਉਣਾ ਉਹਨੂੰ, ਕਦੇ ਹਨਾ ਆਹ ਚੀਜ਼, ਅਸੀਂ ਆਰੇ ਲੱਗ ਗਏ। ਚਲੋ ਪਰ ਜਦੋਂ ਮੇਰੀ ਨਨਾਣ ਦੀ ਡੈਥ ਹੋਈ ਤੇ ਮਤਲਬ ਮੈਂ ਤੇ ਮੇਰੇ ਹਸਬੈਂਡ ਇੰਨਾ ਜ਼ਿਆਦਾ ਟੁੱਟ ਗਏ ਸੀ ਨਾ, ਕਹਿਣ ਦਾ ਭਾਵ ਕਿ ਉਦੋਂ ਤਾਂ ਐਂ ਲੱਗਦਾ ਸੀ ਵੀ ਸਾਡਾ ਜਹਾਨ ਹੀ ਸੁੰਨਾ ਹੋ ਗਿਆ ਹੈ। ਜਿਵੇਂ ਜੀਣ ਨੂੰ ਦਿਲ ਨਾ ਕਰਨਾ, ਹਰ ਟਾਈਮ ਕਿਸੇ ਕੰਮ ਨੂੰ ਦਿਲ ਨਾ ਕਰਨਾ, ਮਤਲਬ ਮੇਰੇ ਭਾਂਡੇ ਸਵੇਰ ਦੇ ਪੈ ਪੈ ਰਾਤ ਨੂੰ ਐ ਮੱਖੀਆਂ ਭਿਣਕੀ ਜਾਣੀਆਂ, ਬੁਰਾ ਹਾਲ, ਸਾਡੇ ਘਰ ਦੀ ਕੋਈ ਸਾਫ਼ ਸਫਾਈ ਨਹੀਂ।
ਹਾਂਜੀ।
ਤੇ ਪਤਾ ਉਸ ਟਾਈਮ ਕੀ ਹੋਇਆ ਸੀ, ਜਦੋਂ ਮੇਰੀ ਨਨਾਣ ਪੂਰੀ ਹੋਈ ਨਾ, ਤੇ ਉਧਰੋਂ ਅਸੀਂ ਨਾ ਜ਼ਮੀਨ ਆਪਦੀ ਜਿਹੜੀ ਜਿੱਥੇ ਜੱਲੇ ਵਾਲੇ ਸਾਡੀ ਜ਼ਮੀਨ ਆ, ਉਹ ਵੀ ਵੇਚਤੀ। ਮਤਲਬ ਕਹਿੰਦੇ ਵੀ ਇੱਥੇ ਨਹੀਂ ਰਹਿਣਾ ਗਾ, ਰਹਿੰਦੇ ਤਾਂ ਅਸੀਂ ਇੱਥੇ ਹੀ ਸੀ ਸੁਧਾਰੇ ਪਿੰਡ 'ਚ ਹੀ, ਤੇ ਕਹਿੰਦੇ ਵੀ ਨਹੀਂ ਜ਼ਮੀਨ ਵੇਚ ਦਈਏ ਆਪਾਂ ਇੱਥੇ। ਮਤਲਬ ਪਤਾ ਨਹੀਂ ਕਿਉਂ ਘਰ ਤੋਂ ਸਾਡਾ ਮਨ ਖੱਟਾ ਪੈ ਗਿਆ, ਜੀ ਤੁਰ ਗਏ ਇੰਨੇ, ਪਤਾ ਨਹੀਂ ਕੀ ਸਾਡੇ, ਸਾਨੂੰ ਨਹੀਂ ਪਤਾ ਉਹ ਸਾਰਾ ਕੁਝ ਕਿਹੜੀ ਸਿਚੁਏਸ਼ਨ ਦੇ ਵਿੱਚ ਕੀ ਹੋਇਆ, ਸਾਨੂੰ ਅੱਜ ਤੱਕ ਰੀਜ਼ਨ ਦਾ ਨਹੀਂ ਪਤਾ ਲੱਗਾ। ਕਈ ਵਾਰੀ ਮੇਰੇ ਪਿਛਲੇ ਜਿਹੜੇ ਸਹੁਰਾ ਪਰਿਵਾਰ ਦੀ ਫੈਮਿਲੀ ਆ, ਉਹ ਮੇਰੇ ਨਾਲ ਨਾਰਾਜ਼ ਹੁੰਦੇ ਜਦੋਂ ਮੈਂ ਉਹਨਾਂ ਨੂੰ ਮਿਲਣ ਜਾਂਦੀ ਨਾ, ਮੇਰੇ ਨਾਲ ਬੜਾ, ਤੂੰ ਇੱਥੋਂ ਕਿਉਂ ਗਈ? ਪਰ ਅੱਜ ਤੱਕ ਮੈਂ ਵਾਹਿਗੁਰੂ ਗਵਾਹ ਇਸ ਚੀਜ਼ ਦਾ ਵੀ ਮੈਂ ਨਹੀਂ ਸੀ ਪਰਿਵਾਰ 'ਚ ਆਉਣਾ ਚਾਹੁੰਦੀ। ਚਲੋ ਵਾਧੇ ਘਾਟੇ ਤਾਂ ਸਾਰੇ ਪਰਿਵਾਰਾਂ 'ਚ ਹੁੰਦੇ, ਪਰ ਇਹ ਥੋੜੀ ਕੋਈ ਘਰ ਥੋੜੀ ਛੱਡਦਾ ਹੁੰਦਾ ਆਪਦਾ।
ਹਾਂਜੀ।
ਜਿਸ ਘਰ ਦੇ ਵਿੱਚ ਮੇਰੀ ਡੋਲੀ ਆਈ ਸੀ ਹਨਾ, ਉਹ ਘਰ ਮੇਰੇ ਲਈ ਸਭ ਤੋਂ ਅਹਿਮ ਸੀਗਾ, ਪਰ ਉਹ ਘਰ ਸਾਨੂੰ ਛੱਡਣਾ ਪਿਆ, ਪਤਾ ਨਹੀਂ ਕੀ ਚੱਕਰ ਆ। ਫਿਰ ਅਸੀਂ ਬੜੇ, ਉਧਰੋਂ ਮੇਰੀ ਨਨਾਣ ਦੀ ਡੈਥ ਹੋ ਗਈ, ਉਧਰੋਂ ਮੇਰੇ ਹਸਬੈਂਡ, ਮਤਲਬ ਸਾਨੂੰ ਕਿਤੇ ਪੈਲੀ ਨਹੀਂ ਸੀ ਲੱਭ ਰਹੀ। ਬਹੁਤ ਇਹਨਾਂ ਨੇ ਦੁਨੀਆ ਦਾ ਕੋਈ ਕੋਨਾ ਨਹੀਂ ਛੱਡਿਆ, ਤਪਦੀਆਂ ਦੁਪਹਿਰਾਂ 'ਚ ਬਾਈਕ ਦੇ ਉੱਪਰ, ਇਹ ਨਹੀਂ ਵੀ ਗੱਡੀ ਤੇ, ਬਾਈਕ ਦੇ ਉੱਪਰ। ਮੈਂ ਇਕੱਲੀ ਘਰੇ ਰਹਿ ਜਾਂਦੀ ਸੀ, ਬੱਚੇ ਸਕੂਲ ਚਲੇ ਜਾਂਦੇ ਸੀ। ਉਸ ਟਾਈਮ ਮੈਂ ਇੰਨੀ ਜ਼ਿਆਦਾ ਡਿਪਰੈਸ਼ਨ 'ਚ ਆ ਗਈ ਕਿ ਮਤਲਬ ਇੱਕ ਦਿਨ ਇਹੋ ਜਿਹਾ ਵੀ ਆ ਗਿਆ ਸੀ, ਮਤਲਬ ਮੈਂ ਡਿਪਰੈਸ਼ਨ ਦੀਆਂ ਗੋਲੀਆਂ ਖਾਣ ਲੱਗ ਪਈ। ਲੜਨਾ, ਝਗੜਨਾ, ਨਿੱਕੀ ਨਿੱਕੀ ਗੱਲ ਤੇ ਰਿਐਕਟ ਕਰਨਾ। ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਇੱਕ ਦਿਨ ਇਹਦੇ ਜਗਸਿਰ ਦੇ ਪਾਪਾ ਨੇ ਨਾ ਮੈਨੂੰ ਦਵਾਈ ਲਿਆ ਕੇ ਦਿੱਤੀ ਵੀ ਤੂੰ ਖਾ ਲਾ। ਇਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਹੁਣ ਇਹ ਚੁੱਪ ਚੁੱਪ ਆ ਜਾਂ ਓਵਰ ਰਿਐਕਟ ਕਰਦੀ ਪਈ ਆ, ਇਹਨੂੰ ਹੈ ਕੁਛ। ਮਤਲਬ ਇਹਨਾਂ ਨੇ ਜਿਵੇਂ ਖੁਰਾਕ ਨਹੀਂ ਡਾਕਟਰ ਬਣਾ ਕੇ ਦੇ ਦਿੰਦੇ, ਤੇ ਖੁਰਾਕ ਦੇ ਵਿੱਚ ਚਾਰ ਪੰਜ ਗੋਲੀਆਂ ਸੀਗੀਆਂ ਦੇ ਡਾਕਟਰ, ਤੇ ਉਹਦੇ ਵਿੱਚ ਨਾ ਪੋਲੀਥੀਨ ਦੇ ਵਿੱਚ 10-15 ਗੋਲੀਆਂ ਸੀਗੀਆਂ ਵੀ ਜਿਹੜੀਆਂ ਤਿੰਨ ਟਾਈਮ ਖੁਰਾਕਾਂ ਖਾਣੀਆਂ ਸੀ, ਉਹ ਮੈਂ ਸਾਰੀਆਂ ਪਾਈਆਂ ਥੈਲੀ ਤੇ, ਤੇ ਚਲੋ ਜੀ ਮੂੰਹ 'ਚ ਪਾ ਲਈਆਂ।
ਮੂੰਹ 'ਚ ਪਾ ਲਈਆਂ।
ਤੇ ਤੇਰੇ ਅੰਕਲ ਬਿਲਕੁਲ ਮੇਰੇ ਨੇੜੇ ਬੈਠੇ ਸੀ, ਐ ਉਹਨਾਂ ਨੇ ਮੈਨੂੰ ਫੜ ਲਿਆ ਤੇ ਮਤਲਬ ਉਹਨਾਂ ਨੇ ਸਾਰੀਆਂ ਦਵਾਈਆਂ ਬਾਹਰ ਕੱਢਤੀਆਂ, ਨਾਲੇ ਜ਼ੋਰਦਾਰ ਥੱਪੜ ਮੇਰੇ ਮਾਰਿਆ। ਮਤਲਬ ਪਹਿਲੀ ਵਾਰੀ ਉਹਨਾਂ ਨੂੰ ਇਹ ਚੀਜ਼ ਬਹੁਤ ਦੁੱਖ ਹੋਇਆ, ਮਤਲਬ ਮੇਰੇ ਤੇ ਗੁੱਸਾ ਵੀ ਸੀ ਤੇ ਉਹਨਾਂ ਨੂੰ ਦੁੱਖ ਵੀ ਹੋਇਆ ਵੀ ਇਹ ਚੀਜ਼ ਕਿਉਂ ਕਰਦੀ ਪਈ ਹੈ। ਹਾਲਾਂਕਿ ਦੁੱਖ ਤਾਂ ਉਹਨਾਂ ਨੂੰ ਵੀ ਇਹ ਬਹੁਤ ਸੀਗਾ ਨਾ ਜਾਣ ਦਾ।
ਹਾਂਜੀ।
ਤੇ ਚੱਕਰ ਕੀ, ਉਹ ਇਕੱਲੇ ਰਹਿਣ ਕਰਕੇ ਹੋ ਗਿਆ, ਘਰ ਦੇ ਵਿੱਚ ਇਕੱਲੇ ਰਹਿਣ ਨਾਲ ਹੋ ਗਿਆ।
ਇਕੱਲੇ ਰਹਿਣ ਕਰਕੇ।
ਜਿਹੜੀ ਚੀਜ਼ ਮਤਲਬ ਕਿਉਂਕਿ ਰਿਸ਼ਤੇਦਾਰ ਭੈਣ ਭਰਾ ਸਾਰੇ ਆਪਣੇ ਥਾਵਾਂ ਤੇ ਰੁੱਝ ਜਾਂਦੇ, ਭੋਗ ਤੱਕ ਸਾਰੇ ਰਹਿੰਦੇ ਆ।
ਹਾਂਜੀ।
ਤੇ ਇੱਕ ਮੇਰੀ ਉਮਰ ਨਿਆਣੀ ਸੀ। ਜਿਵੇਂ ਹੁਣ ਮੇਰੀ ਦਾਦੀ ਦੀ ਡੈਥ ਹੋਈ ਆ, ਉਹ ਚੀਜ਼ ਨੂੰ ਮੈਂ ਸਮਝ ਗਈ ਆ ਵੀ ਇਹ ਚੀਜ਼ਾਂ ਆਪਣੀ ਲਾਈਫ 'ਚ ਵੀ ਜੰਮਣਾ ਮਰਨਾ ਇਹ ਸਾਰਾ ਕੁਝ ਆਉਣਾ ਹੈ।
ਹਾਂਜੀ।
ਪਰ ਉਦੋਂ ਮੈਨੂੰ ਬਿਲਕੁਲ ਵੀ ਸਮਝ ਨਹੀਂ ਸੀ ਹੈਗੀ। ਛੋਟੀ ਉਮਰ ਦੇ ਵਿੱਚ ਇੱਕ ਹੱਥਾਂ ਦੇ ਵਿੱਚ ਮੁੱਕੀ। ਮੈਂ ਮਤਲਬ ਆਪਣੇ ਆਪ ਨੂੰ ਇੰਨਾ ਬੇਵਸ ਸਮਝਦੀ ਸੀ ਵੀ ਮੇਰੇ ਹੱਥਾਂ ਦੇ ਵਿੱਚ ਹੀ ਚਲੀ ਗਈ। ਮੈਂ ਪਹਿਲਾਂ ਆਪਣੇ ਆਪ ਨੂੰ ਇੰਨਾ ਅਮੀਰ ਸਮਝਦੀ ਸੀ ਵੀ ਮੇਰੇ ਜਿੰਨਾ ਅਮੀਰ ਕੋਈ ਨਹੀਂ ਹੈਗਾ, ਤੇ ਬਾਅਦ 'ਚ ਮੈਂ ਆਪਣੇ ਆਪ ਨੂੰ ਇੰਨੀ ਲਾਚਾਰ ਸਮਝਣ ਲੱਗ ਪਈ। ਮਤਲਬ ਉਹ ਚੀਜ਼ਾਂ ਮੈਂ ਨਹੀਂ ਬਿਆਨ ਕਰ ਸਕਦੀ ਵੀ ਉਹ ਸਮਝਣਾ ਵੀ ਹੋ ਸਕਦਾ ਤੁਹਾਡੇ ਲਈ ਇਹ ਚੀਜ਼ਾਂ ਮੁਸ਼ਕਲ ਹੋਣ, ਪਰ ਮੇਰੇ ਲਈ ਬਹੁਤ ਵੱਡਾ ਜਿਵੇਂ ਪਹਾੜ ਨਹੀਂ ਡਿੱਗ ਪੈਂਦਾ, ਉਹ ਚੀਜ਼ ਸੀਗੀ।
ਹਾਂਜੀ। ਹਾਂਜੀ। ਹਾਂਜੀ, ਸਹੀ ਗੱਲ ਆ।
ਤੇ ਫਿਰ ਮਤਲਬ ਮੈਂ ਫੋਨ ਲਾਇਆ, ਮਤਲਬ ਇਹਨਾਂ ਨੇ ਫੋਨ ਲਾਤਾ ਰਣਜੀਤ ਨੂੰ, ਤੇ ਮੈਂ ਰਣਜੀਤ ਨੂੰ ਵੀ ਬੜਾ ਆਵਾ ਤਾਵਾ ਬੋਲੀ। ਮਤਲਬ ਮੈਂ ਕਦੇ ਨਹੀਂ ਸੀ ਉਹਨੂੰ, ਵੱਡਾ ਭਰਾ ਮੇਰੇ ਨਾਲ ਇੱਕ ਸਵਾ ਸਾਲ ਵੱਡਾ ਮੇਰੇ ਨਾਲੋਂ, ਤੇ ਮੇਰੇ ਬ੍ਰਦਰ ਆਸਟ੍ਰੇਲੀਆ ਸਿਟੀਜ਼ਨ ਆ, ਤੇ ਮੰਮੀ ਮੇਰੀ, ਦਾਦੀ ਮੇਰੇ ਵੀ ਉੱਥੇ ਰਹਿੰਦੇ ਸੀ ਉਸ। ਤੇ ਮੈਂ ਮੰਮੀ ਹੁਣੀ ਉਦੋਂ ਬਾਹਰ ਹੁੰਦੇ ਸੀ, ਮੰਮੀ ਤੇ ਦਾਦੀ, ਤੇ ਮੈਂ ਕਦੇ ਵੀ ਉਹਨਾਂ ਦੀ ਪਰਵਾਹ ਨਹੀਂ ਸੀ। ਮੈਨੂੰ ਸਾਰਿਆਂ ਨੇ ਕਹਿਣਾ ਕਰਨਾ, ਲੈ ਤੇਰਾ ਦਿਲ ਕਿਵੇਂ ਲੱਗਦਾ, ਤੇਰੇ ਪੇਕੇ ਪਰਿਵਾਰ 'ਚ ਕੋਈ ਨਹੀਂ ਇੱਥੇ ਹੈਗਾ ਗਾ। ਤੇ ਪਰ ਮੈਂ ਕਹਿਣਾ ਨਹੀਂ, ਮੈਨੂੰ ਤਾਂ ਕਦੇ ਫੀਲ ਹੀ ਨਹੀਂ ਹੋਣਾ, ਕਿਉਂਕਿ ਮੈਂ ਮੱਪੋ ਕੋਲ ਜਾਣਾ, ਮੱਪੋ ਮੇਰੀ ਨਨਾਣ ਹਰਜੀਤ, ਉਹਨੂੰ ਅਸੀਂ ਪਿਆਰ ਨਾਲ ਮੱਪੋ ਮੱਪੋ ਕਹਿੰਦੇ ਸੀ, ਤੇ ਉਹਨੇ ਮੇਰੇ ਕੋਲ ਆਉਣਾ, ਮੈਂ ਉਹਦੇ ਕੋਲ ਜਾਣਾ, ਮਤਲਬ ਵਧੀਆ ਵੀ ਚਿੱਲ ਲਾਈਫ ਸੀ। ਤੇ ਪਰ ਉਸ ਤੋਂ ਬਾਅਦ ਜਿਵੇਂ ਮੈਂ ਬੜਾ ਰੋਈ, ਬੜਾ ਰੋਈ, ਮੈਂ ਬ੍ਰਦਰ ਨੂੰ ਦੱਸਿਆ ਕਿ ਮੇਰੇ ਨਾਲ ਆਹ ਚੀਜ਼ ਹੋ ਰਹੀ ਹੈ, ਤੇ ਬ੍ਰਦਰ ਨੇ ਉਸੇ ਟਾਈਮ ਮੰਮੀ ਉਹਨਾਂ ਦੀਆਂ ਟਿਕਟਾਂ ਕਰਾਤੀਆਂ ਕਿ ਮੰਮੀ ਨੇ ਭੇਜਿਆ ਕਿ ਉਸ ਟਾਈਮ ਮੈਨੂੰ ਜ਼ਿਆਦਾ ਨੀਡ ਸੀ ਮੰਮੀ ਦੀ। ਫਿਰ ਮੰਮੀ ਮੈਨੂੰ ਹਰਿਮੰਦਰ ਸਾਹਿਬ ਮੱਥਾ ਟਿਕਾਉਣ ਲੈ ਕੇ ਜਾਂਦੇ ਰਹੇ। ਘਰੇ ਵੀ ਉਹਨਾਂ ਨੇ ਮੇਰੀ ਕੇਅਰ ਕਰਨੀ ਸਟਾਰਟ ਕੀਤੀ, ਮੈਨੂੰ ਪਿਆਰ ਕਰਨਾ ਸ਼ੁਰੂ ਕੀਤਾ, ਜਿਵੇਂ ਰੋਟੀ ਪਾਣੀ ਬਣਾ ਕੇ ਖਵਾਉਣਾ। ਫਿਰ ਮੈਨੂੰ ਵੀ ਅਹਿਸਾਸ ਹੋਣ ਲੱਗ ਪਿਆ ਵੀ ਹਾਏ ਮੰਮੀ ਮੇਰੀ ਕੰਮ ਕਰਦੀ, ਮੈਂ ਆਪਦੇ ਬੱਚਿਆਂ ਦੀ ਮੈਂ ਕੇਅਰ ਕਰਾਂ। ਚਲੋ ਹੌਲੀ ਹੌਲੀ ਉਹ ਚੀਜ਼ ਮੈਂ ਜ਼ਿੰਮੇਵਾਰੀ ਚੱਕ ਲਈ, ਪਰ ਕਹਿ ਲਓ ਕਿ ਉਹ ਚੀਜ਼ ਮੇਰੇ ਦਿਲ 'ਚੋਂ ਘਰ ਕਰ ਗਈ। ਉਮਰ ਛੋਟੀ ਦੇ ਵਿੱਚ ਜਿਵੇਂ ਦੁੱਖ ਜ਼ਿਆਦਾ ਵੇਖ ਲਏ। ਪਹਿਲੋਂ ਪਾਪਾ, ਪੇਕੇ ਪਰਿਵਾਰ 'ਚ ਵੀ ਪਾਪਾ ਨਹੀਂ ਸੀ ਹੈਗੇ, ਉੱਥੇ ਵੀ ਉਤਰਾਅ ਚੜ੍ਹਾਅ ਬੜੇ ਵੇਖੇ, ਬਚਪਨ 'ਚ ਬਹੁਤ ਕੁਛ ਵੇਖਿਆ। ਜੇ ਵਿਆਹ ਤੋਂ ਬਾਅਦ ਇੱਥੇ ਆਈ ਤੇ ਇੱਥੇ ਵੀ ਪਹਿਲੋਂ ਪਰਿਵਾਰ ਦੀ ਘਾਟ ਸੀਗੀ, ਦਾਦਾ ਸਹੁਰਾ ਨਹੀਂ ਸੀ ਹੈਗਾ, ਮਤਲਬ ਮੇਰੇ ਸਹੁਰਾ ਸਾਹਿਬ ਦੀ ਵੀ ਡੈਥ ਹੋਈ ਹੋਈ ਸੀ, ਤੇ ਉਸ ਤੋਂ ਬਾਅਦ ਇਹ ਵੀ ਇਕੱਲੇ ਇਕੱਲੇ ਸੀਗੇ ਤੇ ਬੜਾ ਔਖਾ ਸੀ। ਇਹ ਇੱਕ ਹੁੰਦੇ ਨਾ ਵੀ ਬੰਦਾ ਬੜਾ ਗਾਲੜੀ ਹੁੰਦਾ ਹੈ, ਪੈਂਪਰ ਕਰਦਾ ਹੈ, ਤੇ ਇੱਕ ਇਹਨਾਂ ਦਾ ਵੀ ਸੁਭਾਅ ਥੋੜ੍ਹਾ ਜਿਹਾ ਚੁੱਪ ਚੁੱਪ ਰਹਿਣ ਵਾਲਾ, ਸ਼ੁਰੂ ਤੋਂ ਹੀ ਇਹ ਚੁੱਪ ਚੁੱਪ ਹੀ ਰਹਿੰਦੇ ਆ। ਤੇ ਇਹਨਾਂ ਨੇ ਵੀ ਕਦੇ ਨਹੀਂ ਕਹਿਣਾ ਚੱਲ ਕੋਈ ਗੱਲ ਨਹੀਂ ਤੂੰ ਹੌਸਲੇ 'ਚ ਰਿਹਾ ਕਰ, ਜਾਂ ਕਿਵੇਂ ਬੰਦਾ ਕਹਿ ਦੇ ਨਾ ਜਨਾਨੀ ਦਾ ਬੜਾ ਹੌਸਲਾ ਵੱਧ ਜਾਂਦਾ।
ਹਾਂਜੀ, ਹੌਸਲਾ ਹੋ ਜਾਂਦਾ।
ਤੇ ਇਹ ਅੱਜ ਤੱਕ ਨਹੀਂ ਇਹਨਾਂ ਨੇ ਮੈਨੂੰ ਕਦੇ ਕਿਹਾ ਵੀ ਕੋਈ ਗੱਲ ਨਹੀਂ ਤੂੰ ਪਰਵਾਹ। ਪਰ ਇੱਥੇ ਮੈਂ ਇੱਕ ਗੱਲ ਮਹਿਸੂਸ ਕਰਦੀ ਹਾਂ ਵੀ ਸਾਨੂੰ ਨਾ ਉਸ ਟਾਈਮ ਤੇ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਸੀ ਕਿ ਇਹਨਾਂ ਦੇ ਸਿਰ ਤੇ ਮਾਂ ਪਿਓ ਨਹੀਂ ਹੈਗਾ, ਇਹ ਇਕੱਲੇ ਆ। ਉਸ ਟਾਈਮ ਰਿਸ਼ਤੇਦਾਰਾਂ ਨੂੰ ਵਾਰੀ-ਵਾਰੀ ਨਾਲ ਸਾਡੇ ਕੋਲ ਆਉਣਾ ਚਾਹੀਦਾ ਸੀ ਜਾਂ ਸਾਡਾ ਸਾਥ ਦੇਣਾ ਚਾਹੀਦਾ ਸੀ, ਹੈ ਨਾ, ਜੋ ਕਿ ਕਿਸੇ ਨੇ ਨਹੀਂ ਦਿੱਤਾ। ਭੂਆ ਸੀ ਸਾਡੀਆਂ, ਚਾਰ ਭੂਆ ਏ, ਉਹਨਾਂ ਦੇ ਬੱਚੇ ਆ, ਮਾਮੇ ਆ, ਮਾਸੀਆਂ ਆ, ਹੈ ਨਾ, ਮਤਲਬ ਕਿੰਨੇ ਰਿਸ਼ਤੇ ਹੁੰਦੇ, ਤਾਏ ਚਾਚੇ।
ਤੇ ਪਰ ਉਸ ਟਾਈਮ ਕਿਸੇ ਨੇ ਸਿਰ ਤੇ ਹੱਥ ਨਹੀਂ ਰੱਖਿਆ, ਵੀ ਉਲਟਾ ਸਗੋਂ ਜਿਵੇਂ ਜ਼ਮੀਨ ਵਿਕੀ, ਕਈ ਗੱਲਾਂ ਸੁਣਨ ਨੂੰ ਮਿਲਣੀਆਂ, ਲੈ ਇਹਨਾਂ ਨੇ ਵੇਚਤੀ ਆ, ਹੁਣ ਇਹਨਾਂ ਨੂੰ ਬੰਨੀ ਨਹੀਂ, ਬਹੁਤ ਕੁਝ ਸੁਣਨ ਚ ਆਇਆ। ਮਤਲਬ ਮਨ ਦੁਖੀ ਹੁੰਦਾ ਸੀ ਤੇ ਹੋਰ ਦੁਖੀ ਹੋ ਜਾਂਦਾ ਸੀ। ਤੇ ਚਲੋ ਕਹਿੰਦੇ ਹੁੰਦੇ ਨਾ, ਵਾਹਿਗੁਰੂ ਦੇ ਘਰ ਦੇਰ ਆ ਹਨਾ, ਅੰਧੇਰ ਨਹੀਂ ਹੈਗਾ।
ਅੰਧੇਰ ਨਹੀਂ।
ਤੇ ਸਾਰਾ ਸੈਟਲ ਹੋ ਗਿਆ ਕੰਮ, ਜ਼ਮੀਨ ਵੀ ਮਿਲ ਗਈ, ਬੱਚੇ ਵੀ ਵਧੀਆ ਸਕੂਲਾਂ 'ਚ ਪੜ੍ਹਨੇ ਪਾਤੇ। ਔਖੇ ਦਿਨ ਵੀ ਬੜੇ ਵੇਖੇ ਆ, ਜਿਵੇਂ ਵੀ ਪੈਸੇ ਧੇਲੇ ਦੀ ਚਲੋ ਜ਼ਮੀਨ ਜ਼ਰੂਰ ਹੈਗੀ ਸੀ ਖੁੱਲ੍ਹੀ ਮੇਰੇ ਸਹੁਰੇ ਪਰਿਵਾਰ ਦੀ, ਇਹਨਾਂ ਨੂੰ 15-16 ਕਿੱਲੇ ਪੈਲੀ ਆਉਂਦੀ ਸੀ। ਪਰ ਵੀ ਸ਼ੁਰੂ ਤੋਂ ਜਦੋਂ ਕਹਿ ਲਓ ਠੇਕੇ ਪੈਲੀ 'ਚ ਤੁਹਾਨੂੰ ਪਤਾ ਅੱਜ ਕੱਲ੍ਹ ਕੀ ਬਚਦਾ। ਪਹਿਲੋਂ ਕੀ 30,000 ਠੇਕਾ ਹੁੰਦਾ ਸੀ ਜਦੋਂ ਡੈਡੀ ਦੀ ਡੈਥ ਹੋਈ, 25-30 ਹਜ਼ਾਰ ਮਸਾਂ ਹੀ ਠੇਕਾ ਹੁੰਦਾ ਸੀ। ਤੇ ਉਹ ਕਮਾਈ 'ਚ ਮੰਮੀ ਬਿਮਾਰ ਬੜੇ ਰਹਿੰਦੇ ਸੀ, ਕਿੰਨੀ ਕੁ ਬਰਕਤ ਪੈਣੀ ਸੀ। ਫਿਰ ਜਦੋਂ ਮੈਂ ਵਿਆਹੀ ਆਈ, ਵਿਆਹ ਤੋਂ ਬਾਅਦ ਵੀ ਸਾਡੇ ਸਾਰੇ ਭੂਆ ਦੇ ਬੱਚੇ ਵਿਆਹੁਣ ਵਾਲੇ ਸੀ, ਸਾਡੇ ਸਾਰੇ ਮਤਲਬ ਮੇਰੀ ਨਨਾਣ ਦਾ ਵਿਆਹ ਕੀਤਾ। ਹਰ ਸਾਲ ਕੋਈ ਨਾ ਕੋਈ ਮਤਲਬ ਖੁਸ਼ੀ ਗਮੀ, ਖੁਸ਼ੀ ਗਮੀ, ਕੋਈ ਨਾ ਕੋਈ ਹੈ ਨਾ, ਜਿਵੇਂ ਸਾਰਾ ਕੁਛ।
ਆਉਂਦਾ ਹੀ ਰਹਿੰਦਾ।
ਮਤਲਬ ਜਿਹੜੀ ਉਮਰ ਦੇ ਵਿੱਚ ਮੈਂ ਚਿੱਲ ਕਰਨਾ ਸੀ, ਉਸ ਉਮਰ ਦੇ ਵਿੱਚ ਮਰਗਾਂ ਤੱਕ, ਛੋਟਾ ਜਿਹਾ ਮੇਰਾ ਬੇਟਾ ਹੁੰਦਾ ਸੀ ਤੇ ਮਰਗਾਂ ਤੇ ਮੈਨੂੰ ਉਹਨੂੰ ਨਾਲ ਚੁੱਕ ਕੇ ਤੇ ਮਰਗਾਂ ਤੇ ਮੈਂ ਜਾਣਾ। ਤੇ ਜਦ ਕਿ ਹੁਣ ਮੇਰਾ ਨਹੀਂ ਦਿਲ ਕਰਦਾ, ਮੇਰਾ ਮਨ ਇੰਨਾ ਹੌਲਾ ਪੈ ਗਿਆ, ਮੈਂ ਨਹੀਂ ਜਾਂਦੀ, ਮੈਂ ਇਹਨਾਂ ਨੂੰ ਭੇਜ ਦਿੰਦੀ ਆ। ਤੇ ਇਹ ਚੀਜ਼ਾਂ ਦਾ ਬੜਾ ਪ੍ਰਭਾਵ ਪੈਂਦਾ ਹੈ। ਸੋ ਬਾਕੀ ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਰਿਸ਼ਤੇਦਾਰ ਕਦੇ ਵੀ ਕੋਈ ਮਾੜਾ ਨਹੀਂ ਹੁੰਦਾ, ਪਰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਵੀ ਚਲੋ ਹੁਣ ਵੀ ਸਾਰਿਆਂ ਦਾ ਮਾਂ ਪਿਓ ਹੈਗਾ, ਜੇ ਕੋਈ ਮੰਨ ਲਓ ਕਿਸੇ ਨੂੰ ਪ੍ਰੋਬਲਮ ਆਉਂਦੀ ਵੀ ਹੈ ਤੇ ਮਾਂ ਪਿਓ ਸਿਰ 'ਤੇ ਹੋਵੇ ਤੇ ਬੱਚਾ ਓਡਾ ਨਹੀਂ ਦੁਖੀ ਹੁੰਦਾ ਹੈ ਨਾ ਮਾਂ ਪਿਓ ਦੇ ਹੁੰਦਿਆਂ। ਤੇ ਜਦੋਂ ਇਕੱਲੇ ਹੋਣ ਤੇ ਉਹਨਾਂ ਦਾ ਸਾਥ ਜ਼ਰੂਰ ਦਿਓ। ਜੇ ਕਿਸੇ ਧੀ ਪੁੱਤ ਨੂੰ ਮੁਸੀਬਤ ਪੈਂਦੀ ਹੈ, ਸਿਰ 'ਤੇ ਉਹਨਾਂ ਦੇ ਮਾਂ ਪਿਓ ਨਹੀਂ ਹੈਗਾ, ਤੇ ਰਿਸ਼ਤੇਦਾਰਾਂ ਨੂੰ ਖੜਨਾ ਚਾਹੀਦਾ ਨਾਲ। ਪਤਾ ਹੈ ਮੈਨੂੰ ਵੀ ਹਰ ਘਰ ਦੀਆਂ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਏ, ਸਾਰਾ ਕੁਛ, ਸਾਰੇ ਬਿਜ਼ੀ ਨੇ, ਇਹ ਨਹੀਂ ਕਿ ਕੋਈ ਜਾਣ ਬੁੱਝ ਕੇ ਕਰਦਾ, ਪਰ ਇੰਨੀ ਕੁ ਕੋਸ਼ਿਸ਼ ਕਰੋ ਕਿ 25-27 ਦਿਨੀ ਗੇੜਾ ਲਾਓ ਜਾਂ ਉਹਨਾਂ ਕੋਲ 2-4 ਦਿਨ ਰਹਿ ਆਓ। ਜਿਹੜੇ ਕਿਸੇ ਭੈਣ ਭਰਾ ਦਾ ਵਕਤ ਮਿਲਦਾ ਉਹ ਰਵੋ, ਉਹਨਾਂ ਦਾ ਵੀ ਔਖਾ ਸਮਾਂ ਕਢਾਓ। ਵੀ ਇੱਕ ਪਹਿਲਾ ਸਾਲ ਹੁੰਦਾ, ਜੇ ਉਹ ਬੰਦਾ ਡੋਲ ਜੇ ਤੇ ਡੋਲ ਗਿਆ, ਤੇ ਜੇ ਉਹਦੇ ਸਿਰ 'ਤੇ ਕੋਈ ਹੱਥ ਰੱਖ ਦੇਵੇ ਤੇ ਬੰਦਾ ਨਹੀਂ ਵੀ ਡੋਲਦਾ, ਹਨਾ। ਇਹ ਚੀਜ਼ਾਂ ਸੀਗੀਆਂ ਸੋ ਜਿਹੜੀਆਂ ਮੈਂ ਆਪਦੇ ਸਰੀਰ ਦੇ ਨਾਲ ਹੰਢਾਈਆਂ ਤੇ ਮੈਂ ਚਾਹੁੰਦੀ ਹਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਤੇ ਬਾਕੀ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਅੱਜ ਦੀਆਂ ਜਿਹੜੀਆਂ ਹੱਡ ਬੀਤੀਆਂ ਮੇਰੀਆਂ? ਮੈਂ ਜ਼ਿਆਦਾ ਇਮੋਸ਼ਨਲ ਨਹੀਂ ਹੋਈ ਕਿਉਂਕਿ ਤੁਸੀਂ ਕਹਿਣਾ ਵੀ ਇਹ ਤਾਂ ਮਤਲਬ ਹਰ ਇੱਕ ਨਾਲ ਹੀ ਬੀਤਦੀਆਂ ਹਨਾ, ਪਰ ਇੰਨਾ ਵੀ ਜਦੋਂ ਆਪਣੇ ਨਾਲ ਹੱਡ ਬੀਤੀਆਂ ਜਿਹੜੀਆਂ ਆਪਾਂ ਦੱਸ ਕੇ, ਇੱਕ ਤਾਂ ਅਗਲੇ ਨੂੰ ਮਤਲਬ ਮਿਲਦੀ ਆ ਹਨਾ ਹੱਲਾਸ਼ੇਰੀ, ਕਿਉਂਕਿ ਇਹਨਾਂ ਚੀਜ਼ਾਂ 'ਚੋਂ ਉੱਠਣਾ ਬਹੁਤ ਮੁਸ਼ਕਲ ਆ। ਗੱਲ ਤਾਂ ਆਪਾਂ 5 ਮਿੰਟ ਦੇ ਹਨਾ ਵਲੌਗ ਦੇ ਵਿੱਚ ਡਿਸਕ੍ਰਾਈਬ ਕਰਤੀ, ਪਰ ਇਹ 20 ਸਾਲਾਂ ਦੇ ਵਿੱਚ ਜੋ ਕੁਛ ਹੰਢਾਉਣਾ, 19 ਸਾਲ ਹੋ ਗਏ ਮੇਰੀ ਮੈਰਿਜ ਨੂੰ, ਤੇ ਉਹ ਚੀਜ਼ਾਂ ਬੜੀਆਂ ਟਫ ਸੀਗੀਆਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰੋਈ ਆ ਮੈਂ। ਮਤਲਬ ਕਹਿ ਲਓ ਕਿ ਹੁਣ ਵੀ ਕਹਿੰਦੇ ਨੇ ਜਿਵੇਂ ਬੰਦੇ ਦਾ ਹਨਾ ਅੱਥਰੂ ਨਹੀਂ ਆਉਂਦੇ, ਬੰਦਾ ਛੇਤੀ ਇਮੋਸ਼ਨਲ ਨਹੀਂ ਹੁੰਦਾ, ਤੇ ਜੇ ਹੋ ਜੇ ਤੇ ਫਿਰ ਕੰਟਰੋਲ ਨਹੀਂ ਹੁੰਦਾ ਉਹ ਚੀਜ਼ ਹੈ।
ਹਾਂਜੀ। ਹਾਂਜੀ, ਇੱਕੋ ਦਮ ਜ਼ਿਆਦਾ ਸਟਰੈਸ ਲੈ ਲਿਆ।
ਬਾਕੀ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਦਾ ਲੱਗਾ? ਕੁਝ ਸ਼ਾਇਦ ਸਿੱਖਣ ਨੂੰ ਵੀ ਮਿਲਿਆ ਹੋਊਗਾ ਕਿ ਆਪਾਂ ਕਿਵੇਂ ਡਿੱਗ ਡਿੱਗ ਕੇ ਸਵਾਰ ਹੁੰਨੇ ਆ। ਬਾਕੀ ਮੇਰੀਆਂ ਮਤਲਬ ਇਹ ਤਾਂ ਸੀਗੀ ਇਮੋਸ਼ਨਲੀ ਜੋ ਕੁਛ ਹੋਇਆ, ਤੇ ਮੈਂ ਆਪਣੇ ਆਪ ਨੂੰ ਕਹਿ ਲਓ ਵੀ ਪੈਸਿਆਂ ਦੇ ਪੱਖੋਂ ਜਿਹਨੂੰ ਕਹਿ ਸਕਦੇ ਜੇ, ਜ਼ਿੰਦਗੀ ਦੇ ਵਿੱਚ ਕੀ ਉਤਰਾਅ ਚੜ੍ਹਾਅ ਆਏ, ਕੀ ਵਾਧੇ ਘਾਟੇ, ਕਿਵੇਂ ਸਟੈਂਡ ਹੋਏ, ਕਿ ਸ਼ੁਰੂ ਤੋਂ ਅਸੀਂ ਸਟੈਂਡ ਸੀਗੇ ਜਾਂ ਅਸੀਂ ਉਹ ਚੀਜ਼ਾਂ ਆਪਾਂ ਜੇ ਤੁਹਾਨੂੰ ਚਾਹੋਗੇ ਤਾਂ ਅਸੀਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ। ਸ਼ੁਰੂ ਤੋਂ ਬੰਦਾ ਨਹੀਂ ਹੈ ਨਾ ਸੌਖਾ ਹੁੰਦਾ, ਔਖਿਆਈਆਂ ਤਾਂ ਆਉਂਦੀਆਂ ਹੀ ਆ, ਤੇ ਉਹਨਾਂ ਔਖਿਆਈਆਂ ਚੋਂ ਕਿਵੇਂ ਉੱਠਣਾ ਹੈ, ਉਹ ਚੀਜ਼ਾਂ ਆਪਾਂ ਜਦੋਂ ਕਿਸੇ ਦੀ ਸਟੋਰੀ ਸੁਣਦੇ ਆ ਨਾ, ਫੇਰ ਆਪਾਂ ਨੂੰ ਮਤਲਬ ਦੂਸਰੇ ਭੈਣ ਭਰਾ ਨੂੰ ਵੀ ਮੋਟੀਵੇਸ਼ਨ ਮਿਲਦਾ।
ਹਾਂਜੀ।
ਬਾਕੀ ਇੰਨੀਆਂ ਕੁ ਗੱਲਾਂ ਬਾਤਾਂ, ਤੇ ਜੇ ਵਧੀਆ ਲੱਗੇ ਤਾਂ ਜ਼ਰੂਰ ਸ਼ੇਅਰ ਕਰਿਓ ਕਿਸੇ ਹੋਰ ਭੈਣ ਭਰਾ ਤੱਕ, ਕਿ ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲੇ ਕਿ ਆਪਾਂ ਲਾਈਫ ਦੇ ਵਿੱਚ ਕਿਵੇਂ ਸਟਰਗਲ ਕਰਕੇ, ਕਿਵੇਂ ਡਿੱਗ ਡਿੱਗ ਕੇ ਫੇਰ ਦੁਬਾਰਾ ਉੱਠਣਾ ਹੈ ਤੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ। ਸੋ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।